ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਾਥੂ ਅਤੇ ਪਾਲਕ ਦੀ ਭੁਰਜੀ ਬਣਾਵਾਂਗੇ ਜੀ। ਇਹਨੂੰ ਬਣਾਉਣ ਦੇ ਲਈ ਮੈਂ ਦੋ ਕੁ ਚੀਰਨੀਆਂ ਜਿਹੜੀਆਂ ਨੇ ਬਾਥੂ ਦੀਆਂ ਲਈਆਂ ਨੇ, ਇੱਕ ਚੀਰਨੀ ਮੈਂ ਪਾਲਕ ਦੀ ਲਈ ਹੈ ਜੀ। ਇਹਨਾਂ ਨੂੰ ਮੈਂ ਧੋ ਸਵਾਰ ਕੇ ਕਈ ਪਾਣੀਆਂ ਵਿੱਚੋਂ ਧੋ ਕੇ ਰੱਖ ਲਿਆ ਸੀ, ਕਿਉਂਕਿ ਇਹਨੂੰ ਰੇਤਾ ਮਿੱਟੀ ਜ਼ਿਆਦਾ ਲੱਗੀ ਹੁੰਦੀ ਹੈ, ਇਸ ਕਰਕੇ ਇਹਨਾਂ ਨੂੰ ਕਈ ਪਾਣੀਆਂ ਵਿੱਚ ਧੋ ਕੇ ਮੈਂ ਨਿਚੜਨਾ ਰੱਖ ਦਿੱਤਾ ਸੀ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਆਪਾਂ ਸਾਰੀ ਚੀਜ਼ ਆਪਾਂ ਪਾਲਕ ਅਤੇ ਬਾਥੂ ਨੂੰ ਸਾਰਿਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਜੀ। ਇਹ ਸਬਜ਼ੀ ਬਣਾਉਣ ਦੇ ਲਈ ਨਾ ਹੀ ਬਹੁਤ ਜ਼ਿਆਦਾ ਮਸਾਲਿਆਂ ਦੀ ਲੋੜ ਪੈਂਦੀ ਹੈ, ਸਿੰਪਲ ਜੀ ਇਹ ਜਿਹੜੀ ਇਹ ਸਬਜ਼ੀ ਬਣਾ ਕੇ ਤਿਆਰ ਹੋ ਜਾਂਦੀ ਹੈ ਜੀ, ਸਿੰਪਲ ਜਿਹੇ ਤਰੀਕੇ ਦੇ ਨਾਲ। ਇਹ ਸਬਜ਼ੀ ਜਿਹੜੀ ਆਪਣੀ ਸਿਹਤ ਦੇ ਨਾਲ ਨਾਲ ਆਪਣੀਆਂ ਅੱਖਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਆ। ਬਾਥੂ ਵਿੱਚ ਬਹੁਤ ਹੀ ਗੁਣ, ਵਿਟਾਮਿਨਸ ਭਰਪੂਰ ਮਾਤਰਾ ਵਿੱਚ ਪਾਏ ਜਾਂਦੇ ਨੇ ਜੀ। ਇਹ ਬਹੁਤ ਹੀ ਗੁਣਕਾਰੀ ਹੁੰਦਾ ਹੈ ਬਾਥੂ। ਇਹਨੂੰ ਆਪਾਂ ਨੂੰ ਹੁਣ ਸੀਜ਼ਨ ਆ, ਸੀਜ਼ਨ ਵਿੱਚ ਆਪਾਂ ਨੂੰ ਲਾਹਾ ਲੈਣਾ ਚਾਹੀਦਾ ਹੈ ਜੀ। ਬਾਥੂ ਜਿਹੜਾ ਆਪਾਂ ਸਾਗ ਵਿੱਚ ਵੀ ਪਾਉਂਦੇ ਆ, ਤੁਸੀਂ ਇਸ ਤਰੀਕੇ ਨਾਲ ਭੁਰਜੀ ਵੀ ਬਣਾ ਕੇ ਦੇਖਿਓ। ਬਹੁਤ ਲੋਕ ਨੇ ਜਿਹੜੇ ਭੁਰਜੀ ਇਹਦੀ ਖਾਂਦੇ ਨੇ, ਜਿਹੜੇ ਨਹੀਂ ਖਾਂਦੇ ਉਹ ਵੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਫਾਇਦੇਮੰਦ ਭੁਰਜੀ ਹੁੰਦੀ ਹੈ ਜੀ ਇਹਦੀ। ਬਾਥੂ ਅਤੇ ਪਾਲਕ ਨੂੰ ਆਪਾਂ ਨੇ ਕੱਟ ਲਿਆ ਹੈ ਜੀ। ਹੁਣ ਆਪਾਂ ਲਾਉਂਦੇ ਹਾਂ ਜੀ ਤੜਕਾ। ਇੱਧਰ ਆਪਾਂ ਨੇ ਕੜਾਹੀ ਰੱਖ ਲਈ ਹੈ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇੱਧਰ ਤੇਲ ਆਪਣਾ ਗਰਮ ਹੋ ਗਿਆ ਹੈ, ਆਪਾਂ ਪਾਵਾਂਗੇ ਜੀ ਇੱਕ ਛੋਟੀ ਚਮਚ ਜੀਰਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਅਦਰਕ ਅਤੇ ਲਸਣ ਪੀਸਿਆ ਹੋਇਆ। ਅਦਰਕ ਲਸਣ ਪਾਉਣ ਦੇ ਨਾਲ ਫਲੇਵਰ ਹੈ ਜਿਹੜਾ ਬਹੁਤ ਹੀ ਵਧੀਆ ਹੁੰਦਾ ਹੈ। ਇਹਨੂੰ ਆਪਾਂ ਥੋੜਾ ਜਿਹਾ ਭੁੰਨਾਂਗੇ। ਥੋੜਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਹਰੀਆਂ ਮਿਰਚਾਂ, ਇੱਕ ਪਿਆਜ਼ ਕੱਟਿਆ ਹੋਇਆ ਪਾ ਦਾਂਗੇ। ਪਿਆਜ਼ ਨੂੰ ਆਪਾਂ ਨੇ ਬਹੁਤ ਜ਼ਿਆਦਾ ਫਰਾਈ ਨਹੀਂ ਕਰਨਾ, ਇਹਦਾ ਜਿਹੜਾ ਕੱਚਾਪਣ ਜਾਏ ਬਸ ਉਹ ਨਿਕਲ ਜਾਵੇ, ਉਨੀ ਕੁ ਦੇਰ ਤੱਕ ਆਪਾਂ ਇਹਨੂੰ ਭੁੰਨਾਂਗੇ। ਪਿਆਜ਼ ਹਲਕੇ ਜਿਹੇ ਫਰਾਈ ਹੋ ਗਏ ਨੇ, ਆਪਾਂ ਹੁਣ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਛੋਟੀ ਅੱਧੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ। ਹਲਦੀ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਟਮਾਟਰ ਕੱਟਿਆ ਹੋਇਆ ਪਾ ਦੇਵਾਂਗੇ ਜੀ।
ਟਮਾਟਰ ਨੂੰ ਵੀ ਆਪਾਂ ਥੋੜਾ ਜਿਹਾ ਸੌਫਟ ਕਰ ਲਵਾਂਗੇ। ਟਮਾਟਰ ਆਪਸ਼ਨਲ ਆ, ਅਗਰ ਤੁਸੀਂ ਨਹੀਂ ਪਸੰਦ ਕਰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਵੈਸੇ ਤੁਸੀਂ ਥੋੜਾ ਜਿਹਾ ਖੱਟਾਪਣ ਜਿਹਾ ਲਿਆਉਣ ਦੇ ਲਈ ਇੱਕ ਟਮਾਟਰ ਪਾ ਸਕਦੇ ਹੋ। ਟਮਾਟਰ ਆਪਣੇ ਥੋੜੇ ਜਿਹੇ ਸੌਫਟ ਹੋ ਗਏ ਨੇ ਜੀ। ਆਪਾਂ ਇਹਦੇ ਵਿੱਚ ਹੁਣ 2 ਆਲੂ ਕੱਟੇ ਹੋਏ ਪਾ ਦੇਵਾਂਗੇ। ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਸੌਫਟ ਕਰਾਂਗੇ। ਆਪਾਂ ਸੇਕ ਘੱਟ ਕਰਕੇ ਥੋੜੀ ਜਿਹੀ ਦੇਰ ਇਹਨੂੰ ਢੱਕ ਕੇ ਆਲੂਆਂ ਨੂੰ ਨਰਮ ਹੋਣ ਦੇਵਾਂਗੇ। ਆਪਾਂ ਨੇ ਆਲੂਆਂ ਨੂੰ ਘੱਟ ਸੇਕ ਦੇ ਉੱਤੇ 2-3 ਮਿੰਟ ਪਕਾ ਲਿਆ ਹੈ ਜੀ। ਹੁਣ ਇਹਦੇ ਵਿੱਚ ਮੈਂ ਥੋੜੀ ਜਿਹੀ ਪਾਵਾਂਗੀ ਘਰ ਦੀ ਕੁੱਟੀ ਹੋਈ ਲਾਲ ਮਿਰਚ ਪਾਊਡਰ। ਆਪਾਂ 30 ਸਕਿੰਟ ਮਿਰਚ ਪਾਊਡਰ ਪਾਉਣ ਤੋਂ ਬਾਅਦ ਵੀ ਇਹਨੂੰ ਸੇਕ ਲੱਗਣ ਦੇਵਾਂਗੇ ਤਾਂ ਜੋ ਮਿਰਚ ਦਾ ਕੱਚਾਪਣ ਜਿਹੜਾ ਉਹ ਵੀ ਦੂਰ ਹੋ ਜਾਵੇ। ਮਿਰਚ ਪਾਊਡਰ ਪਾਉਣ ਤੋਂ ਬਾਅਦ ਆਪਾਂ ਨੇ 30 ਸਕਿੰਟ ਇਹਨੂੰ ਹੋਰ ਸੇਕ ਲੱਗਣ ਦਿੱਤਾ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕੱਟੀ ਹੋਈ ਪਾਲਕ ਅਤੇ ਬਾਥੂ ਪਾ ਦੇਵਾਂਗੇ। ਬਾਥੂ ਅਤੇ ਪਾਲਕ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਜੀ ਮਸਾਲੇ ਦੇ ਵਿੱਚ। ਇਹਨੂੰ ਆਪਾਂ ਨੇ ਢੱਕ ਕੇ ਨਹੀਂ ਪਕਾਉਣਾ, ਇਹਨੂੰ ਆਪਾਂ ਖੁੱਲ੍ਹਾ ਹੀ ਪਕਾਵਾਂਗੇ। ਪਾਲਕ ਅਤੇ ਬਾਥੂ ਜਿਹੜਾ ਪਾਣੀ ਛੱਡ ਦਿੰਦੇ ਨੇ, ਜਿਹੜੇ ਆਲੂ ਆਪਣੇ ਥੋੜੇ ਕੱਚੇ ਰਹਿ ਗਏ ਨੇ ਉਹ ਵੀ ਨਾਲ ਦੀ ਨਾਲ ਪੱਕ ਜਾਣਗੇ। ਤੇ ਜੇ ਅਗਰ ਆਪਾਂ ਨੇ ਢੱਕ ਦਿੱਤਾ ਤਾਂ ਇਹ ਸਬਜ਼ੀ ਹੈ ਜਿਹੜੀ ਪਾਣੀ ਤਾਂ ਪਾਲਕ ਅਤੇ ਬਾਥੂ ਨੇ ਛੱਡਣਾ ਹੀ ਹੈ, ਹੋਰ ਵੀ ਜ਼ਿਆਦਾ ਗਿੱਲੀ ਗਿੱਲੀ ਬਣੂਗੀ। ਸੋ ਆਪਾਂ ਸੁੱਕੀ ਸੁੱਕੀ ਜਿਹੀ ਸਬਜ਼ੀ ਬਣਾਵਾਂਗੇ। ਇਹ ਗੁਣਕਾਰੀ ਸਬਜ਼ੀ ਬਹੁਤ ਘੱਟ ਚੀਜ਼ਾਂ ਪਾ ਕੇ ਤਿਆਰ ਹੁੰਦੀ ਹੈ ਜੀ। ਇਹਦੇ ਵਿੱਚ ਬਹੁਤ ਮਸਾਲੇ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਈ ਲੋਕੀ ਇਹਨੂੰ ਉਬਾਲ ਕੇ ਬਣਾਉਂਦੇ ਨੇ, ਆਪਾਂ ਇਹਨੂੰ ਉਬਾਲ ਕੇ ਨਹੀਂ ਬਣਾਇਆ ਹੈਗਾ। ਉਬਾਲਣ ਦੇ ਨਾਲ ਜਿਹੜੇ ਇਹਦੇ ਵਿੱਚ ਪੌਸ਼ਟਿਕ ਤੱਤ ਹੁੰਦੇ ਨੇ ਉਹ ਸਾਰੇ ਨਸ਼ਟ ਹੋ ਜਾਂਦੇ ਆ ਜੀ। ਸੋ ਇਹਨੂੰ ਮੇਥਿਆਂ ਦੀ ਭੁਰਜੀ ਵਾਂਗ ਹੀ ਬਣ ਜਾਂਦੀ ਹੈ ਇਹ। ਇਹਨੂੰ ਇਸ ਤਰੀਕੇ ਦੇ ਨਾਲ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਹੁਣ ਆਪਾਂ ਨੇ ਸਾਰੀ ਸਬਜ਼ੀ ਜਿਹੜੀ ਮਸਾਲੇ ਦੇ ਵਿੱਚ ਮਿਕਸ ਕਰ ਲਈ ਹੈ। ਹੁਣ ਆਪਾਂ ਇਹਨੂੰ ਖੁੱਲ੍ਹਾ ਹੀ ਰਿੱਝਣ ਦੇਵਾਂਗੇ। ਸੇਕ ਆਪਾਂ ਨੇ ਘੱਟ ਕਰ ਲਿਆ, ਵਿੱਚ ਵਿੱਚ ਨੂੰ ਆਪਾਂ ਇਹਦੇ ਵਿੱਚ ਕੜਛੀ ਚਲਾਉਂਦੇ ਰਵਾਂਗੇ। ਆ ਤੁਸੀਂ ਦੇਖ ਸਕਦੇ ਹੋ ਜੀ, ਪਾਲਕ ਅਤੇ ਬਾਥੂ ਨੇ ਪਾਣੀ ਛੱਡ ਦਿੱਤਾ ਹੈ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਜੀ, ਪਾਣੀ ਸੁੱਕਣ ਤੱਕ ਆਪਾਂ ਇਹਨੂੰ ਪਕਾਵਾਂਗੇ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਪਾਣੀ ਸਬਜ਼ੀ ਵਿੱਚੋਂ ਬਿਲਕੁਲ ਸੁੱਕ ਗਿਆ ਜੀ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਆਲੂ ਵੀ ਚੰਗੀ ਤਰ੍ਹਾਂ ਪੱਕ ਗਏ ਨੇ ਜੀ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਗੈਸ ਕਰ ਦੇਵਾਂਗੇ ਜੀ ਹੁਣ ਆਪਾਂ ਬੰਦ।
ਸਭ ਤੋਂ ਸੌਖੀ, ਸਭ ਤੋਂ ਸਸਤੀ ਅਤੇ ਸਭ ਤੋਂ ਵੱਧ ਗੁਣਕਾਰੀ ਸਬਜ਼ੀ ਜਿਹੜੀ ਆਪਾਂ ਨੇ ਬਣ ਕੇ ਤਿਆਰ ਕੀਤੀ ਹੈ ਜੀ। ਬਾਥੂ ਖਾਣ ਦੇ ਨਾਲ ਪੇਟ ਸੰਬੰਧੀ ਕਈ ਬਿਮਾਰੀਆਂ ਠੀਕ ਹੁੰਦੀਆਂ ਨੇ ਅਤੇ ਕਿਡਨੀ ਸੰਬੰਧੀ ਜਿਹੜੇ ਰੋਗ ਹੁੰਦੇ ਨੇ, ਉਹਨਾਂ ਨਾਲ ਲੜਨ ਦੀ ਸਮਰੱਥਾ ਰੱਖਦਾ ਹੈ ਜੀ ਬਾਥੂ। ਬਾਕੀ ਜਿਹੜੇ ਗੁਣ ਨੇ ਬਾਥੂ ਦੇ, ਤੁਸੀਂ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਅਤੇ ਖਾਇਓ। ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।